ਕੰਮ ਕਰ ਲਏਗਾ, ਉਸ ਤੋਂ ਬਾਅਦ ਹਟ ਜਾਏਗਾ। ਇਸ ਕਰਕੇ ਤੁਹਾਡਾ ਸਾਫ਼ ਸੁਥਰਾ ਹੋਣਾ ਇੰਡਸਟਰੀ ਦੇ ਅੰਦਰ ਬਹੁਤ ਜ਼ਰੂਰੀ ਹੈ।
ਜ਼ਰੂਰੀ ਆ, ਬਿਲਕੁਲ। ਚਲੋ, ਤੁਹਾਡੀ ਜੋੜੀ ਨੂੰ ਤਾਂ ਹੁਣ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ। ਪਹਿਲਾਂ ਵੀ ਤੁਹਾਡੀ ਇੱਕ ਜੋੜੀ ਬਣੀ ਸੀ, ਹਨਾ?
ਬਿਲਕੁਲ ਜੀ।
ਉਹ ਜੋੜੀ ਟੁੱਟ ਕਿਉਂ ਗਈ?
ਉਹ ਦੇਖੋ, ਇਸ ਤਰ੍ਹਾਂ ਹੁੰਦਾ, ਕਈ ਵਾਰੀ ਆਪਣੇ ਇੱਕ ਟਾਈਮ 'ਤੇ ਆ ਕੇ ਨਾ ਵਿਚਾਰ ਜਿਹੜੇ ਆ ਮਿਲਣੋਂ ਹਟ ਜਾਂਦੇ, ਰਸਤੇ ਜਿਹੜੇ ਆ ਅਲੱਗ-ਅਲੱਗ ਹੋ ਜਾਂਦੇ ਆ, ਲਾਈਫ ਆ, ਬਹੁਤ ਕੁਛ ਹੋ ਜਾਂਦਾ ਇਹਦੇ ਅੰਦਰ।
ਹਾਂਜੀ।
ਔਰ ਇਹ ਜਿਹੜੀ ਡਿਊਟ ਕਾਮੇਡੀ ਹੈ, ਮੈਂ ਅਕਸਰ ਗੱਲ ਕਰਦਾ ਹੁੰਦਾ, ਔਰ ਉਹ ਦੋਨਾਂ ਆਰਟਿਸਟਾਂ ਦਾ ਬੈਲੈਂਸ ਹੋਣਾ ਬਹੁਤ ਜ਼ਰੂਰੀ ਆ।
ਹੂੰ।
ਜਿਵੇਂ ਕਿ ਜਿਹੜੀ ਕਾਮੇਡੀ ਆ ਬੇਸਿਕਲੀ ਭੰਡਾਂ ਤੋਂ ਸ਼ੁਰੂ ਹੋਈ ਆ, ਪੰਜਾਬ ਦੇ ਜਿਹੜੇ ਭੰਡ ਸੀਗੇ ਉਹ ਹਮੇਸ਼ਾ, ਤੁਸੀਂ ਕਦੀ ਇੱਕ ਇਕੱਲੇ ਭੰਡ ਨੂੰ ਨਹੀਂ ਦੇਖਿਆ ਹੋਣਾ ਵੀ ਇਕੱਲਾ ਗੱਲ ਸੁਣਾ ਰਿਹਾ ਨਾ।
ਹੂੰ। ਹਾਂਜੀ। ਨਹੀਂ।
ਇਸ ਕਰਕੇ ਜਿਹੜਾ ਟਾਈਮਿੰਗ ਹੈ, ਜਿਹੜੀ ਡਿਊਟ ਦੀ ਟਾਈਮਿੰਗ ਆ, ਉਹਦੇ ਵਿੱਚ ਬਰਾਬਰ ਮਿਹਨਤ ਦੋਨਾਂ ਦੀ ਜਿਹੜੀ ਹੋਣੀ ਬਹੁਤ ਜ਼ਰੂਰੀ ਹੈ। ਕਈ ਵਾਰ ਸਾਨੂੰ ਤੁਰੇ ਜਾਂਦਿਆਂ ਨੂੰ ਸ਼ੋਹਰਤ ਮਿਲ ਜਾਂਦੀ ਆ।
ਹੂੰ।
ਹੁਣ ਅਸੀਂ ਬਹੁਤ ਸਟਰਗਲ ਕਰਕੇ ਇੱਥੇ ਤੱਕ ਪਹੁੰਚੇ ਹਾਂ ਨਾ।